ਹਾਂਜੀ, ਤੁਸੀਂ ਜੁੜ ਚੁੱਕੇ ਹੋ ਸਾਡੇ ਪੇਜ ਦੇ ਨਾਲ ਤੇ ਅਸੀਂ ਅ, ਰੋਜ਼ਾਨਾ ਹੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਜਿਹੜੀ ਅ, ਨਸ਼ੇ ਦੇ ਉੱਪਰ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਕਿ ਤਾਂ ਕਿ ਜੋ ਪਿੰਡ ਰੋੜੀ ਅ, ਸਿਰਸਾ ਜ਼ਿਲ੍ਹਾ ਦਾ ਜੋ ਬਾਰਡਰ ਤੇ ਪਿੰਡ ਪੈਂਦਾ ਹੈ, ਉਹਦੇ ਵਿੱਚ ਜਿਹੜਾ ਨਸ਼ਾ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜਿਹੜੀ ਇਹ ਨਹਿਰ ਹੈ ਉਹ ਇੱਕ ਪਾਸੋਂ ਖਾਲੀ ਹੈ ਤੇ ਇੱਕ ਪਾਸੇ ਨਹਿਰ ਪੱਕੀ ਹੈ ਤੇ ਜਿਹੜੀ ਇਹਦੀ ਪਰੜੀ ਹੈ ਵਿੱਚ ਵਿਚਾਲੇ ਵਾਲੀ, ਤੇ ਇਹਦੇ ਉੱਤੇ ਲਗਭਗ ਰੋਜ਼ਾਨਾ ਅ, ਮੇਰਾ ਖਿਆਲ ਹੈ ਸੈਂਕੜੇ ਦੀ ਗਿਣਤੀ ਦੇ ਵਿੱਚ ਇਹ ਜਿਹੜੀ ਪਰੜੀ ਹੈ ਪੰਜਾਬ ਦੀ ਸਾਈਡ ਕੁਸਲੇ ਪਿੰਡ ਨੂੰ ਜਾਂ ਜਟਾਣਾ ਪਿੰਡ ਨੂੰ ਜਾਂਦੀ ਹੈ, ਤਾਂ ਬਹੁਤ ਜ਼ਿਆਦਾ ਜਿਹੜੇ ਨਸ਼ੇੜੀ ਲੋਕ ਨੇ ਇਸ ਰਸਤੇ ਚੋਂ ਜਾਂਦੇ ਆਉਂਦੇ ਨੇ। ਤੇ ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲੇ ਜਾਂ ਤਸਕਰ ਨੇ ਜਾਂ ਜੋ ਵੀ ਹੈਗੇ ਆ, ਤਾਂ ਉਹ ਲਗਭਗ ਇੱਥੇ ਹੀ ਉਹਨਾਂ ਨੂੰ ਸਪਲਾਈ ਕਰ ਜਾਂਦੇ ਨੇ ਜਾਂ ਇੱਥੋਂ ਹੀ ਉਹਨਾਂ ਨੂੰ ਮਿਲ ਜਾਂਦਾ ਹੈ। ਤੇ ਪਿਛਲੇ ਦਿਨੀ ਲਗਭਗ ਹੁਣ ਤੁਸੀਂ ਦੇਖਿਆ ਹੋਵੇਗਾ ਕਿ ਕਿੰਨੀਆਂ ਹੀ ਮੌਤਾਂ ਹੋ ਚੁੱਕੀਆਂ। ਪਰਸੋਂ ਵੀ ਇੱਕ ਡੈੱਡ ਬੋਡੀ ਅਸੀਂ ਇੱਥੋਂ ਚੱਕੀ ਸੀ। ਤੇ ਹੁਣ ਤੁਸੀਂ ਦੇਖੋ, ਅਸੀਂ ਅੱਜ ਫੇਰ ਇੱਥੇ ਆਏ ਸੀ, ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਅ, ਬਾਈਕ ਸਵਾਰ ਕੁਝ ਲੋਕ ਅ, ਚਿੱਟੇ ਵਾਲੇ ਆ ਜਾ ਰਹੇ ਨੇ ਤੇ ਉਹਨਾਂ ਦੀ ਅਸੀਂ ਥੋੜੀ ਮੋਟੀ ਇੱਥੇ ਕਵਰੇਜ ਕਰਨ ਆਏ ਸੀ। ਤੇ ਸਾਨੂੰ ਦੇਖੋ ਇਹੋ ਜਿਹਾ ਕੋਈ ਸਨਸਨੀਖੇਜ ਜਿਹੜਾ ਸਮਾਨ ਹੈ ਇੱਥੋਂ ਮਿਲਿਆ। ਤੇ ਦੇਖੋ ਜਿਹੜੇ ਇੰਜੈਕਸ਼ਨ ਨੇ, ਜਿਵੇਂ ਇਹ ਦੁਕਾਨ ਤੋਂ ਲਿਆ ਆਉਂਦੇ ਨੇ ਤੇ ਇਹਦੇ ਵਿੱਚੋਂ ਸਿਰਿੰਜ ਕੱਢ ਲੈਂਦੇ ਨੇ ਤੇ ਇਹ ਟੀਕਾ ਇਉਂ ਦਾ ਤਿਉਂ ਅ, ਲਗਭਗ ਤੁਸੀਂ ਦੇਖ ਸਕਦੇ ਹੋ ਨਵੇਂ ਦਾ ਨਵਾਂ ਪਿਆ ਹੈ। ਇਹ ਅੱਜ ਦੀ ਮੇਰਾ ਖਿਆਲ ਹੈ ਵੀ ਨਵੀਂ ਪੈਕਿੰਗ ਹੈ, ਅੱਜ ਇੱਥੇ ਟੀਕੇ ਲਾਏ ਨੇ। ਲਾਈਟਰ ਪਿਆ ਹੈ, ਪੰਨੀ ਪਈ ਹੈ ਤੇ ਸਰਿੰਜਾਂ ਪਈਆਂ, ਸਿਗਰਟਾਂ ਪਈਆਂ ਜਾਂ ਸਰਿੰਜਾਂ ਦੇਖੋ ਤੁਸੀਂ ਬਿਲਕੁਲ ਜਿਹੜੀਆਂ ਕੈਪ ਚੜੇ ਹੋਏ ਆ, ਐਦਾਂ ਦੀਆਂ ਸਰਿੰਜਾਂ ਲੱਗੀਆਂ ਹੋਈਆਂ ਸਰਿੰਜਾਂ, ਸੂਈਆਂ, ਲਾਈਟਰ ਤੇ ਕਾਫੀ ਇਦਾਂ ਦਾ ਜਿਹੜਾ ਸਮਾਨ ਹੈ ਜਿਹੜਾ ਨਸ਼ੇ ਵਾਲੇ ਜਿਹੜੇ ਲੋਕ ਨੇ ਉਹ ਵਰਤਦੇ ਨੇ ਤੇ ਆਪਦੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਨੇ। ਤੇ ਮਾਂ ਪਿਓ ਪਤਾ ਨਹੀਂ ਕਿੰਨੇ ਚਾਵਾਂ ਨਾਲ ਉਹਨਾਂ ਨੂੰ ਪਾਲਦਾ ਹੈ ਜਾਂ ਕੀ ਕੀ ਉਮੀਦਾਂ ਹੁੰਦੀਆਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਜਾਂ ਸਾਡੇ ਬੱਚੇ ਵੱਡੇ ਹੋ ਕੇ ਸਾਡਾ ਸਹਾਰਾ ਬਣਨਗੇ। ਪਰ ਦੇਖੋ ਇਹੋ ਜਿਹਾ ਕੰਮ ਜਿਹੜੇ ਇੱਥੇ ਨਸ਼ੇੜੀ ਲੋਕ ਨੇ ਜਾਂ ਇੱਧਰ ਉੱਧਰੋਂ ਆ ਕੇ ਇੱਥੇ ਨਸ਼ਾ ਕਰਦੇ ਨੇ। ਦੂਜੀ ਗੱਲ, ਜਿਹੜਾ ਇਹ ਨਹਿਰ ਦੀ ਪਰੜੀ ਹੈ ਉਹ ਇੱਕ ਇਹੋ ਜਿਹਾ ਉਜਾੜ ਬਣ ਚੁੱਕੀ ਹੈ ਕਿ ਜਿਹੜਾ ਵਿਭਾਗ ਹੈ ਇਹਨਾਂ ਦਾ, ਅ, ਨਹਿਰੀ ਵਿਭਾਗ ਹੈ, ਉਹ ਵੀ ਐਦਾਂ ਦੀ ਆਪਦੀ ਬਿਲਕੁਲ ਵੀ ਕਾਰਗੁਜ਼ਾਰੀ ਨਹੀਂ ਦਿਖਾ ਰਿਹਾ ਕੋਈ। ਦੇਖੋ ਨਹਿਰ ਟੁੱਟੀ ਪਈ ਹੈ ਸਾਰੀ, ਨਹਿਰ ਦੇ ਉੱਤੇ ਜਿਹੜੀ ਪਰੜੀ ਹੈ ਉਹਦੇ ਉੱਤੇ ਲੋਕਾਂ ਨੇ ਜਾਂ ਮਲਬਾ ਐਦਾਂ ਦਾ ਸੁੱਟਿਆ ਹੋਇਆ ਕਿ ਲੰਘਣ ਨੂੰ ਬਿਲਕੁਲ ਵੀ ਥਾਂ ਨਹੀਂ। ਇਹਨਾਂ ਦੇ ਜੋ ਬੇਲਦਾਰ ਨੇ ਜਾਂ ਜੋ ਇਹਨਾਂ ਦੇ ਕਰਮਚਾਰੀ ਨੇ ਉਹ ਪਤਾ ਨਹੀਂ ਕਿਸ ਚੀਜ਼ ਦੀਆਂ ਤਨਖਾਹਾਂ ਲੈ ਰਹੇ ਨੇ। ਤੇ ਮੋਟੀ ਜਿਹੜੀ ਇੱਥੇ ਆਪਾਂ ਕਹਿ ਸਕਦੇ ਹਾਂ ਜਿਹੜਾ ਹਮ, ਸਿੰਚਾਈ ਵਿਭਾਗ ਹੈ, ਨਹਿਰੀ ਡਿਪਾਰਟਮੈਂਟ ਹੈ, ਉਹਦੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਅ, ਭ੍ਰਸ਼ਟਾਚਾਰ ਨਜ਼ਰ ਆ ਰਿਹਾ ਹੈ। ਤੇ ਤੁਸੀਂ ਦੇਖੋ ਮੇਰਾ ਖਿਆਲ ਹੈ ਸਫਾਈ ਦਾ ਇਹਨਾਂ ਨੇ ਕਿੰਨੀ ਵਾਰ ਹੀ ਅ, ਕਾਗਜ਼ਾਂ ਦੇ ਵਿੱਚ ਦਿਖਾਈ ਹੋਏਗੀ। ਤੇ ਨਹਿਰ ਦਾ ਹਾਲ ਦੇਖੋ, ਜਗ੍ਹਾ ਜਗ੍ਹਾ ਤੋਂ ਟੁੱਟੀ ਪਈ ਹੈ। ਬਾਕੀ ਗੱਡੀ ਦਾ ਦੂਰ ਦੀ ਗੱਲ ਆ, ਇੱਥੇ ਪੈਦਲ ਲੰਘਣ ਵਾਸਤੇ ਵੀ ਇਦਾਂ ਦੀ ਜਗ੍ਹਾ ਹੈ ਨਹੀਂ ਕਿ ਇੱਥੋਂ ਦੀ ਲੰਘਿਆ ਜਾ ਸਕੇ। ਤੇ ਬਾਕੀ ਨਸ਼ੇੜੀ ਲੋਕ ਇੱਥੇ ਦਿਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਨਸ਼ੇੜੀ ਜਿਹੜੇ ਨੇ ਉਹ ਆਉਂਦੇ ਨੇ, ਇੱਥੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ। ਤੇ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਸਮਾਨ ਪਿਆ ਹੈ, ਆਪੱਤੀਜਨਕ ਚੀਜ਼ਾਂ ਜਿਹੜੀਆਂ ਕਿ ਤੁਸੀਂ ਅਹ, ਹਮ, ਸੋਚਿਆ ਵੀ ਨਹੀਂ ਹੋਏਗਾ ਕਿ ਇਦਾਂ ਦਾ ਸਮਾਨ ਇੱਥੇ ਅ, ਨਹਿਰ ਦੇ ਵਿੱਚ ਨਸ਼ੇੜੀ ਲੋਕ ਨੇ ਇੱਥੇ ਸਿੱਟ ਕੇ ਜਾਂਦੇ ਨੇ ਤੇ ਨਾਲੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਉਂਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਅੱਜ ਵੀ ਗਿਆਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਬਹੁਤ ਜ਼ਿਆਦਾ ਅ, ਮੋਟਰਸਾਈਕਲ ਇੱਥੇ ਆਏ ਸੀ ਤੇ ਇਹਨਾਂ ਨੇ ਸਪੈਸ਼ਲ ਆਪਣੇ ਇੱਥੇ ਅੱਡੇ ਬਣਾ ਰੱਖੇ ਨੇ, ਮੈਟ ਰੱਖ ਰੱਖੇ ਨੇ ਤੇ ਅ, ਮੈਟਾਂ ਦੇ ਨਾਲ ਕੋਲੇ ਚਾਰ ਚਾਰ ਤਿੰਨ ਤਿੰਨ ਇੱਟਾਂ ਦੀਆਂ ਇੱਕ ਤਰ੍ਹਾਂ ਦੀਆਂ ਇੱਕ ਬੈਠਣ ਵਾਸਤੇ ਕੁਰਸੀਆਂ ਬਣਾ ਰੱਖੀਆਂ ਸਪੈਸ਼ਲ। ਉੱਥੇ ਆਉਂਦੇ ਨੇ, ਬਹਿੰਦੇ ਨੇ, ਆਪਣੇ ਇੰਜੈਕਸ਼ਨ ਵਗੈਰਾ ਲਾਉਂਦੇ ਨੇ, ਪਾਣੀ ਪੀਂਦੇ ਆ, ਸਿਗਰਟਾਂ ਪੀਂਦੇ ਆ, ਸਟਿੰਗ ਪੀਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਤੁਹਾਨੂੰ ਤੁਸੀਂ ਅਗਰ ਕਿੱਥੇ ਆ ਕੇ ਦੇਖੋਗੇ ਤੁਹਾਨੂੰ ਮਿਲ ਸਕਦੀਆਂ। ਪਰ ਪ੍ਰਸ਼ਾਸਨ, ਨਹਿਰੀ ਵਿਭਾਗ ਜਾਂ ਲਾ ਲਓ ਪੁਲਿਸ ਪ੍ਰਸ਼ਾਸਨ, ਇੱਥੇ ਕੋਈ ਵੀ ਇਦਾਂ ਦੀ ਬਸ ਪੁਲ ਤੇ ਆਉਂਦੇ ਨੇ, ਖੜਦੇ ਨੇ, ਮੁੜ ਜਾਂਦੇ ਨੇ। ਉਹ ਦੱਸ ਰਹੇ ਸੀ ਪਰ ਇੱਥੋਂ ਦੇ ਜਿਹੜੇ ਖੇਤਾਂ ਵਾਲੇ ਆ ਕਿ ਅਸੀਂ ਕਿਹਾ ਸੀ ਵੀ ਉਹ ਲਾਈ ਜਾਂਦੇ ਨੇ, ਤੁਸੀਂ ਫੜ ਲਓ, ਕਹਿੰਦੇ ਤੁਸੀਂ ਫੜ ਕੇ ਦਿਓ। ਤਾਂ ਇਦਾਂ ਦੀ ਮੈਂ ਕਹਿੰਦਾ ਵੀ ਅ, ਸਾਡਾ ਪ੍ਰਸ਼ਾਸਨ ਵੀ ਢਿੱਲ ਦੇ ਰਿਹਾ ਤਾਂ ਜੋ ਇੱਥੇ ਜਿਹੜੇ ਨਸ਼ੇੜੀ ਲੋਕ ਨੇ ਆਉਂਦੇ ਨੇ ਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਨੇ। ਛੋਟੀ ਛੋਟੀ ਉਮਰ ਦੇ ਬੱਚੇ, ਅਸੀਂ ਪਿੱਛੇ ਵੀ ਇੱਕ ਵੀਡੀਓ ਪਾਈ ਸੀ, ਅੰਡਰੇਜ ਮੰਨ ਲਓ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਆਉਂਦੇ ਨੇ ਇੱਥੇ ਤੇ ਆ ਕੇ ਆਪਣੀ ਨਸ਼ੇ ਦੀ ਪੂਰਤੀ ਕਰਦੇ ਨੇ, ਫਿਰ ਉਹਨਾਂ ਦੇ ਓਵਰਡੋਜ਼ ਲੱਗ ਜਾਂਦੀ ਹੈ, ਉਹ ਝੱਲਿਆ ਨਹੀਂ ਜਾਂਦਾ, ਫਿਰ ਉਹ ਮਰ ਜਾਂਦੇ ਨੇ ਵਿਚਾਰੇ। ਤਾਂ ਇਸ ਤਰ੍ਹਾਂ ਦੀਆਂ ਜਿਹੜੇ ਅ, ਲੋਕ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਨਾ ਤਬਾਹ ਕਰੀਏ ਤੇ ਬਾਕੀ ਇਹਨੂੰ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪ੍ਰਸ਼ਾਸਨ ਦੇ ਥੋੜੀ ਮੋਟੀ ਕੰਨਾਂ ਤੇ ਜੂੰ ਸਰਕੇ ਤੇ ਉਹ ਆਪਣੇ ਇਸ ਜਿਹੜਾ ਜ਼ਿੰਦਗੀ ਦਾ ਜਿਹੜਾ ਮੌਤ ਦਾ ਖੇਲ ਚੱਲ ਰਿਹਾ ਉਸ ਨੂੰ ਮਾੜੀ ਮੋਟੀ ਠੱਲ ਪਵੇ। ਧੰਨਵਾਦ ਜੀ।